ਕਣਕ ਜੀ ਤਾਂ ਬਹੁਤ ਸੋਹਣੀ ਹੋ ਗਈ ਧੋ ਕੇ, ਬਸ ਸੁੱਕ ਵੀ ਗਈ ਆ। ਜੇ ਕਿਤੇ ਬੋਰੀਆਂ 'ਚ ਪੈ ਜਾਂਦੀ ਨਾ, ਕੰਮ ਨਿਬੜ ਜਾਂਦਾ ਇਹਦਾ ਵੀ।
ਓਏ ਚਾਹ ਹਜੇ ਹੱਥ ਹੀ ਮਰੀ ਜਾਨੀ ਆ, ਉਹ ਆਇਆ ਨਹੀਂ ਸੀਰੀ ਜਾਂ ਭਰਾ ਦੀ ਗੱਟੇ ਤੋਂ?
ਲੈ, ਉਹ ਤਾਂ ਉਹਨੇ ਤਾਂ ਸੁਬਾਹ ਦੀ ਵਿਖਾਲ ਹੀ ਨਹੀਂ ਦਿੱਤੀ, ਗੱਟੇ ਭਰਾ ਦਿੰਦੀ ਅਖੇ ਉਹਦੇ ਤੋਂ।
ਉਹ ਲਹੂ ਪੀ ਲਿਆ ਇਹਨੇ ਵੀ ਯਾਰ, ਮੈਂ ਲਿਆ ਲਿਆ ਚੇ ਸਿਰ ਚੜਿਆ ਪਿਆ। ਉਹਨਾਂ ਨੂੰ ਇੰਨਾ ਤਾਂ ਦੀਂਦਾ ਵੀ ਇਹਨੂੰ ਕਾਇ ਦਿਨ ਹੋ ਗਏ ਧੋਤੀ ਨੂੰ ਇੱਥੇ ਜਨੌਰ ਖਿੱਚੀ ਜਾਂਦੇ ਆ ਵੀ ਭਰਦੇ ਆ ਗੱਟੇ।
ਹੋਰ ਆਈ ਨਹੀਂ ਪਤਾ ਉਹਦਾ ਤਾਂ ਵੀ ਸੁਬਾਹ ਦਾ ਉਹ ਹੈਗਾ ਕਿੱਥੇ ਆ,
ਮੈਂ ਨਾ ਘਰੇ ਕੇਰਾ ਵੀ ਨਹੀਂ ਆਇਆ ਚਾਹ ਪਾਣੀ ਪੀਣ ਵੀ,
ਜਮਾ ਹੀ ਨਹੀਂ ਆਇਆ।
ਫੇਰ ਤਾਂ ਉਹਦਾ ਐਂ ਵੀ ਨਹੀਂ ਪਤਾ ਵੀ ਉਹਨੇ ਪਸ਼ੂ ਢਾਂਡਾ ਵੀ ਉਧਰ ਦੇਖਿਆ ਹੋਊ ਕਿ ਨਹੀਂ।
ਹੋਰ ਮੈਨੂੰ ਤਾਂ ਆਪ ਇਹੀ ਟੈਨਸ਼ਨ ਹੋਈ ਪਈ ਸੀ, ਮੈਂ ਕਿਹਾ ਤੁਸੀਂ ਵੀ ਘਰੇ ਨਹੀਂ ਹੈਗੇ, ਖੇਤ ਜਾਵੜੇ ਸੀਗੇ ਤੇ ਵਾੜੇ 'ਚ ਕੋਈ ਵੀ ਨਹੀਂ ਗਿਆ।
ਉਹ ਮੇਰੀ ਗੱਲ ਸੁਣ, ਤੇ ਜੇ ਬੇਬੇ ਨੂੰ ਭੇਜ ਦਿੰਦੀ, ਉਹਨਾਂ ਦੇ ਘਰੇ ਭੇਜ ਦਿੰਦੀ, ਪਸ਼ੂ ਢਾਂਡਾ ਤਾਂ ਸਾਂਭ ਦਿੰਦਾ ਆ ਕੇ, ਉਹ ਪਤਾ ਤਾਂ ਲੱਗ ਜਾਂਦਾ ਵੀ ਆਊ ਕਿ ਆਉਂਦਾ ਨਹੀਂ।
ਲੈ, ਬੇਬੇ ਨੂੰ ਕਿੱਥੇ ਭੇਜ ਦਿੰਦੀ, ਜੇ ਉਹਨੇ ਆਉਣਾ ਸੀ ਉਹ ਆਪ ਹੀ ਆ ਜਾਂਦਾ, ਉਹਨੂੰ ਕਿਹੜਾ ਸਿਰ ਦਰਦ ਨਹੀਂ ਵੀ ਮੇਰਾ ਕੰਮ ਸਿਰ ਤੇ ਪਿਆ ਸਾਰਾ ਕਰਨ ਵਾਲਾ।
ਓਏ ਹੋਰ ਕੀ ਆ ਯਾਰ, ਆ ਇੱਥੇ ਨਾਲ ਤਾਂ ਜਾਨਵਰ ਚੁਗੀ ਜਾਂਦੇ ਆ ਇਹਨੂੰ, ਨਾਲ ਕੀੜੇ ਲ- ਖਿੱਚੀ ਜਾਂਦੇ ਆ। ਆ ਚੱਲ ਮੈਂ ਦੇਖਦਾ ਉਹਨੂੰ ਚਾਹ ਪਾਣੀ ਪੀ ਕੇ। ਉਹ ਬੇਬੇ
ਲੈ, ਮੈਂ ਤਾਂ ਆਪ ਕਹੀ ਜਾਨੀ ਆ ਵੀ ਜੇ ਇਹ ਗੱਟਿਆਂ 'ਚ ਪਾਈ ਹੁੰਦੀ ਕੰਮ ਨਿਬੜਦਾ, ਹੁਣ ਮੈਨੂੰ ਕੀ ਸ਼ੌਂਕ ਆ ਵੀ ਇਹਦਾ ਖਲਾਰਾ ਪਾ ਕੇ ਰੱਖਾਂ।
ਹਾਂ ਪੁੱਤ, ਕੀ ਹੈਗਾ?
ਪਾ ਸੀਰੀ ਜੀ ਦਾ ਪਤਾ ਲੈ ਲੈਂਦੀ, ਕੀੜੇ ਦਾਣੇ ਖਿੱਚੀ ਫਿਰਦੇ ਆ।
ਬੇ ਮੈਂ ਗਈ ਸੀ ਭਾਈ ਘਰੇ ਤੇ ਉਹਦੀ ਬਹੂ ਕਹਿੰਦੀ ਉਹ ਤਾਂ ਤੜਕੇ ਦਾ ਗਿਆ ਹੋਇਆ, ਕਹਿੰਦੀ ਤੁਹਾਡੇ ਘਰੇ ਹੀ। ਮੈਂ ਕਿਹਾ ਸਾਡੇ ਤਾਂ ਆਇਆ ਨਹੀਂ, ਫਿਰ ਤੇਰੇ ਚਾਚੇ ਕੇ ਘਰੇ ਹੋਊਗਾ ਉਧਰ ਉਹ।
ਉਹ ਤਾਂ ਹੀ ਤਾਂ ਮੈਂ ਨਹੀਂ ਜਾਂਦਾ, ਬਹੂ ਜੀ ਆ ਜਾਂਦੀ ਆ ਮੂਹਰੇ, ਨਾ ਉਹਦਾ ਐ ਪਤਾ ਲੱਗੇ ਖੇਤ ਜਾਂਦਾ ਕਿ ਘਰੇ ਫਿਰਦਾ ਕਿ ਪਸ਼ੂਆਂ 'ਚ ਫਿਰਦਾ। ਮੈਂ ਤਾਂ ਐ ਲੱਗਦਾ ਵੀ ਦਿਸ- ਦੇਖਿਆ ਹੀ ਨਹੀਂ, ਮੈਂ ਤਾਂ ਕਈ ਦਿਨ ਹੋ ਗਏ ਉਹਨੂੰ।
ਤੂੰ ਕਿੱਥੋਂ ਵੇਖੇਗਾ ਉਹਨੂੰ? ਉਹਨਾਂ ਨੇ ਚੱਕ ਤੇ ਚੜਾ ਲਿਆ ਹੋਣਾ ਹੁਣ ਵੀ ਸਾਡੇ ਕੰਮ ਕਰ। ਆਹ ਤਿੰਨ ਚਾਰ ਦਿਨ ਤਾਂ ਆਪਣਾ ਕੰਜਰਖਾਨਾ ਵੰਡ ਵੰਡਾਈ ਦਾ ਚੱਲਿਆ, ਹੁਣ ਮੈਨੂੰ ਲੱਗਦਾ ਇਹਦੀ ਵੰਡ ਵੰਡਾਈ ਆਪਾਂ ਨੂੰ ਕਰਨੀ ਪਊਗੀ।
ਉਹ ਇਹਦੀ ਕਾਹਦੀ ਵੰਡ ਵੰਡਾਈ ਆ, ਪੈਸੇ ਦਿੱਤੇ ਆ ਇਹਨੂੰ, ਕੰਮ ਲੈਣਾ ਹੈ ਤਾਂ ਹੁਣ ਇੰਨਾ ਤਾਂ ਉਹਨੂੰ ਪਤਾ ਹੀ ਆ ਵੀ ਮੈਂ ਵੱਡੇ ਬੰਨੀ ਰਹਿਣਾ।
ਮੇਰੀ ਗੱਲ ਸੁਣੋ, ਪੈਸੇ ਤਾਂ ਆਪਾਂ ਦਿੱਤੇ ਆ ਸਾਂਝੇ, ਠੀਕ ਹੈ? ਜੇ ਆਪਾਂ ਆਪਦੇ ਕੰਨੀ ਰੱਖਣਾ ਨਾ ਤੇ ਪੈਸੇ ਆਪਾਂ ਨੂੰ ਉਹਨਾਂ ਨੂੰ ਦੇਣੇ ਪੈਣਗੇ। ਜਾਂ ਤਾਂ ਐ ਨਵੇੜਾ ਕਰ ਲੋ, ਨਹੀਂ ਉਹ ਦੋਨਾਂ ਪਾਸੇ ਕਿਵੇਂ ਆਊਗਾ? ਕਿਵੇਂ ਇੱਕ ਟਾਈਮ ਨੀਰਾ ਦੋਨੇ ਪਾਸੇ ਪਸ਼ੂਆਂ ਨੂੰ ਪਾਇਆ ਕਰੂਗਾ?
ਉਹ ਪੈਸੇ ਤਾਂ ਸਾਂਝੇ ਦਿੱਤੇ ਆ, ਜੇ ਉਹਨੂੰ ਇੰਨਾ ਦੀਂਦਾ ਵੀ ਮੈਂ ਉੱਧਰ ਕੰਮ ਕਰਨਾ, ਉਹਨੂੰ ਇੰਨਾ ਵੀ ਦੀਂਦਾ ਵੀ ਇੱਧਰ ਵੀ ਪਿਆ, ਚਲ ਉਹਦਾ ਬਹਿ ਕੇ ਗੱਲ ਹੋ ਜੂਗੀ।
ਉਹ ਤਾਂ ਭਾਈ ਐਂ ਖਾਇਬਾਜੀ ਚ ਮੈਨੂੰ ਤਾਂ ਲੱਗਦਾ ਉਹਨਾਂ ਨੇ ਆਉਣ ਨਹੀਂ ਦਿੱਤਾ, ਉਧਰ ਹੀ ਲਾਈ ਬੈਠੀਆਂ ਨੇ।
ਮੰਮੀ, ਹੁਣ ਉਹਨੂੰ ਆਪਾਂ ਇਕੱਲੇ ਨੂੰ ਥੋੜੀ ਐਂ ਘੜੀਸ ਸਕਦੇ ਆ, ਉਹਨਾਂ ਨਾਲ ਗੱਲ ਕਲੀਅਰ ਕਰੋ ਪਹਿਲਾਂ, ਉਹ ਜ਼ਿਆਦਾ ਸਿਰ ਤੇ ਚੜੇ ਹੋਏ ਆ ਆਪਣੇ।
ਜਾਂ ਤੂੰ ਐਂ ਕਰ ਲਾ ਵੀ ਉਹਨੂੰ ਉਧਰ ਬਾੜੇ ਚੋਂ ਬਾਜ ਮਾਰ ਕੇ ਸੱਦ ਲਾ ਤੇ ਇੱਧਰ ਲਿਆ, ਆਪਾਂ ਉਹਦੇ ਨਾਲ ਗੱਲ ਕਰ ਲੈਂਦੇ। ਭਾਈ ਤੂੰ ਦੱਸ ਵੀ ਕਿਹੜੇ ਕੰਨੀ ਕੰਮ ਕਰਨਾਗਾ।
ਉਹ ਚੱਲ ਮੈਂ ਦੇਖਦਾ, ਚੱਲ ਤੂੰ ਚਾਹ ਚੂ ਧਰੋ, ਮੈਂ ਦੇਖ ਕੇ ਆਉਣਾ ਉਹਨੂੰ, ਮੈਂ ਪੁੱਛਦਾ ਉਹਨੂੰ।
ਆਏ ਤਾਂ ਮੰਮੀ ਜੀ ਫਿਰ ਸੈਟਿੰਗ ਆਉਣੀ ਵੀ ਨਹੀਂ ਆਪਣੇ ਕੰਮ ਦੀ।
ਹੁਣ ਆਪਣਾ ਤਾਂ ਆਹ ਸਾਰਾ ਇੱਧਰ ਪਿਆ, ਉਧਰ ਪਸ਼ੂ ਢਾਂਡਾਂ ਦਾ ਪਿਆਗਾ ਸਾਰਾ ਕੰਮ, ਫਿਰ ਕਿਵੇਂ ਨਿਮੇੜਾ ਕਰਾਂਗੇ ਉਹਦੇ ਨਾਲ? ਇਹ ਤਾਂ ਗੱਲ
ਪੈਸੇ ਵੀ ਆਖੇ ਉਹਨੂੰ ਸਾਂਝੇ ਦੇਣੇ ਆ ਤੇ ਕੰਮ ਉਹ ਕੱਲਾ ਉਹਨਾਂ ਦਾ ਕਰੂਗਾ।
ਨਹੀਂ। ਉਦੋਂ ਜਦੋਂ ਸੀਰੀ ਭਾਈ ਰਲਾਇਆ ਇਹਨੂੰ, ਚਲੋ ਤਾਂ ਆਪਾਂ ਇਕੱਠੇ ਸੀ, ਪੈਸੇ ਸਾਂਝੇ ਦੇਤੇ, ਤੇ ਹੁਣ ਤਾਂ ਆਪਾਂ ਨੂੰ ਜੇ ਆਪਾਂ ਰੱਖਣਾ ਤਾਂ ਪੈਸੇ ਉਹਨਾਂ ਨੂੰ ਮੋੜਨੇ ਪੈਣਗੇ। ਚੱਲ ਆਪਾਂ ਮੋੜ ਦਿਆਂਗੇ, ਵੀ ਆ ਕੇ ਗੱਲ ਤਾਂ ਕਰੇ ਆਪਣੇ ਨਾਲ ਜਾਂ ਆਪਾਂ ਨੂੰ ਜਵਾਬ ਦੇ ਦੇ। ਐ ਕਿਵੇਂ ਲੋਟ ਆਊਗਾ? ਹੁਣ ਆਪਦਾ ਤਾਂ ਸਾਰਾ ਕੰਮ ਪਿਆ।
ਆ ਕੇ ਛਿੱਕੂਗਾ ਤਾਂ ਹੀ ਗੱਲ ਹੋਊਗੀ,
ਚੱਲ ਤੂੰ ਚਾਹ ਦੀ ਘੁੱਟ ਬਣਾ ਲਾ, ਜੇ ਕੀ ਆ ਕਾਲਾ ਲੈ ਆਵੇ ਉਹਨੂੰ।
ਹਿੱਲਣ ਤਾਂ ਉਹ ਦਿੰਦੇ ਨਹੀਂ ਉਧਰੋਂ ਉਹਨੂੰ।
ਇਹ ਉਹ ਦੂਸਰਾ ਆਪਾਂ ਹੁਣ ਉਧਰ ਨਿਮੇੜਿਆ ਤਾਂ ਇਹਦੇ ਨਾਲ ਪੈ ਗਿਆ ਹੁਣ।
ਆਹ ਰਹਿ ਗਏ ਚਾਰ ਕੱਖ ਜੇ, ਇਹ ਪੱਟ ਕੇ ਨਾ ਫੇਰ ਜਾਣਾ ਛੋਟੇ ਬਾਈ ਕੇ ਘਰੇ, ਉਹਨੂੰ ਪੁੱਛਦਾ ਜਾ ਕੇ ਵੀ ਹੋਰ ਕੰਮ ਆ ਕਿ ਨਹੀਂ। ਤਾਂ ਨਿਬੜ ਗਿਆ।
ਓਏ ਇੱਥੇ ਕੀ ਕਰਦਾ ਓਏ, ਤੈਨੂੰ ਘਰੇ ਡੀਕੀ ਜਾਂਦੇ ਆ।
ਕੁਛ ਨਹੀਂ ਬਾਈ, ਉਹ ਕੁਲਦੀਪ ਬਾਈ ਨੇ ਕਿਹਾ ਸੀ, ਕਹਿੰਦਾ ਇੱਧਰੋਂ ਕੱਖ ਜੇ ਕੱਢ ਦੀ, ਉਹ ਚਾਰ ਕੱਖ ਜੇ ਕੱਢਣ ਆਇਆ ਸੀ ਬਸ।
ਓਏ ਇਹ ਤਾਂ ਫੇਰ ਵੀ ਨਿਕਲ ਜਾਣਗੇ, ਤੈਨੂੰ ਐ ਨਹੀਂ ਪਤਾ ਯਾਰ ਤਿੰਨ ਦਿਨ ਹੋ ਗਏ ਕਣਕ ਧੋਤੀ ਪਈ ਆ, ਗੱਟਾਂ ਐ ਪਾਉਣ ਵਾਲੀ ਆ, ਇੱਥੇ ਲੱਗਿਆ ਪਿਆ, ਨਾ ਤੂੰ ਪਸ਼ੂ ਦੇਖਿਆ ਨਾ ਕੋਈ ਹੋਰ ਕੰਮ ਧੰਦਾ ਯਾਰ।
ਉਹ ਯਾਰ ਬਾਈ ਮੇਰੀ ਗੱਲ ਸੁਣ, ਮੈਂ ਕਿੱਧਰ ਕਿੱਧਰ ਹੋਵਾਂ ਤੈਨੂੰ ਵੀ ਪਤਾ ਹੀ ਆ ਹੁਣ। ਪਹਿਲਾਂ ਤੜਕੇ ਇਹਨਾਂ ਦਾ ਕੰਮ ਨਿਬੇੜਿਆ, ਦੁਪਹਿਰ ਹੋ ਗਈ, ਬਾਈ ਕਹਿੰਦਾ ਆਹ ਕਰ ਦੇ।
ਓਏ ਇਹਨਾਂ ਦਾ ਠੇਕਾ ਤਾਂ ਨਹੀਂ ਕਰਿਆ ਯਾਰ, ਸਾਡੇ ਕਿਹੜਾ ਕੰਮ ਹੈ ਨਹੀਂਗਾ।
ਉਹ ਕੰਮ ਤਾਂ ਹੈਗਾ ਬਾਈ, ਫਿਰ ਮੈਨੂੰ ਕੀ ਪਤਾ ਸੀ ਵੀ ਤੁਸੀਂ ਅੱਡ ਹੋ ਜਾਓਗੇ।
ਓ ਯਾਰ ਅੱਡ ਹੋਣ ਦੀ ਗੱਲ ਨਹੀਂ, ਚੱਲ ਤੂੰ ਕਰਤਾ, ਪਹਿਲੀ ਗੱਲ ਤਾਂ ਤੂੰ ਆ ਜਾ ਕਰਦੇ ਇਹਨਾਂ ਨਾਲ ਵੀ ਗੱਲਬਾਤ, ਅੱਡ ਵਿੱਡ ਕਰਕੇ ਤੇਰੇ ਹੀ ਦਿਨਾ ਵਾ ਪੈਸੇ ਜਿਹੜੇ ਇਹਨਾਂ ਦੇ ਦੇ- ਦੇਣੇ ਆ, ਪਰੇ ਦੇ ਯਾਰ, ਉਧਰ ਕੰਮ ਕਰਾਇਆ ਕਰ ਨਾਲ, ਐਂ ਥੋੜਾ ਹੀ ਲੋਟ ਆਊਗਾ।
ਉਹ ਉਹ ਤਾਂ
ਅੱਧਾ ਦਿਨ ਇੱਧਰ ਭੰਨ ਜਾਨਾ, ਮੁੜ ਕੇ ਹੱਥ ਨੇ ਜਾ ਉਧਰ ਖੜਦਾ ਰੋਟੀਆਂ ਵੇਲੇ।
ਉਹ ਬਾਈ ਉਹ ਤਾਂ ਤੁਹਾਡੀ ਗੱਲ ਰਹਿ ਗਈ ਹੁਣ, ਮੈਂ ਤਾਂ ਇਹਨਾਂ ਨੂੰ ਕਿਵੇਂ ਕਹਿ ਸਕਦਾ, ਤੁਸੀਂ ਗੱਲ ਨਿਬੇੜੋ, ਮੇਰੇ ਵਾਸਤੇ ਤਾਂ ਦੋਵੇਂ ਇੱਕੋ ਜਿਹੇ ਹੋ ਤੁਸੀਂ ਯਾਰ।
ਉਹ ਜੇ ਇੱਕੋ ਜਿਹਾ ਫਿਰ ਇੱਥੇ ਹੀ ਲੱਗਿਆ ਪਿਆ, ਤੈਨੂੰ ਐ ਨਹੀਂ ਦੀਂਦਾ ਵੀ ਉਧਰ ਵੀ ਕੋਈ ਕੰਮ ਹੋਊਗਾ? ਮੈਂ ਗੇੜਾ ਮਾਰ ਲਿਆ ਉਧਰ, ਬੁੜੀਆਂ ਕੱਲੀਆਂ, ਮੈਂ ਖੇਤ ਵਗ ਗਿਆ ਤੜਕੇ ਸੁਨੇਹਾ, ਤੂੰ ਪੱਤਾ ਹੀ ਨਹੀਂ ਵਾਹਿਆ ਯਾਰ ਜਾ ਕੇ।
ਉਹ ਮੈਂ ਤੜਕੇ ਇਹਨਾਂ ਕੋਲੇ ਆ ਗਿਆ ਸੁਨੇਹਾ, ਐਂ ਤਾਂ ਮੈਂ ਕੱਲ ਤੁਹਾਡੇ ਕੋਲੇ ਆਇਆ ਸੀ, ਇਹਨਾਂ ਨੇ ਤਾਂ ਮੈਨੂੰ ਕੁਝ ਕਿਹਾ ਨਹੀਂ ਇਹੋ ਜਿਹਾ।
ਉਹ ਯਾਰ ਮੈਨੂੰ ਨਹੀਂ ਪਤਾ ਕਿਹਾ ਨਾ ਕਿਹਾ, ਠੀਕ ਆ, ਉਧਰ ਬੰਦਿਆਂ ਨੂੰ ਕੰਮ ਕਰਿਆ ਕਰ, ਪੈਸੇ ਦਿੱਤੇ ਆ ਤੈਨੂੰ।
ਪੈਸੇ ਤਾਂ ਦਿੱਤੇ ਆ ਬਾਈ, ਫਿਰ ਪੈਸੇ ਤਾਂ ਅੱਧੇ ਇਹਨਾਂ ਨੇ ਵੀ ਦਿੱਤੇ ਆ ਹੁਣ ਮੈਂ।
ਉਹ ਯਾਰ ਮੈਂ ਮੋੜ ਦੂੰ ਆਪੇ ਉਹਨਾਂ ਦੇ, ਤੂੰ ਉਹਨਾਂ ਦੇ ਪੈਸਿਆਂ ਤੋਂ ਕੀ ਲੈਣਾ ਜਦੋਂ ਤੈਨੂੰ ਮੈਂ ਕਹੀ ਜਾਂਦਾ।
ਚੱਲ ਕੋਈ ਨਾ ਬਾਈ, ਤੁਸੀਂ ਗੱਲ ਕਰ ਲਿਓ ਉਹਨਾਂ ਨਾਲ, ਆਹ ਥੋੜੇ ਜਿਹੇ ਕੱਖ ਰਹਿ ਗਏ, ਇਹ ਕੱਢ ਕੇ ਫਿਰ ਮੈਂ ਆ ਜਾਊਂਗਾ।
ਉਹ ਯਾਰ ਤੂੰ ਟੂਆ ਮਾਰ ਕੱਖਾਂ ਦਾ, ਚੱਲ ਉਧਰ ਗੱਟੇ ਭਰ ਗਿਆ ਜਾ।
ਉਹ ਬਾਈ ਬੋਲੂਗਾ ਯਾਰ ਕੁਲਦੀਪ, ਐਵੇਂ ਲੜੂਗੇ।
ਉਹ ਯਾਰ ਕੋਈ ਨਹੀਂ, ਮੈਂ ਆਪੇ ਦੇਖ ਲੂੰ, ਤੈਨੂੰ ਤਾਂ ਨਹੀਂ ਬੋਲਦਾ, ਤੂੰ ਕਹਿਦੀ ਕਿ ਬਾਈ ਲਿਆਇਆ ਸੀ, ਮੈਂ ਗੱਲ ਮੁੱਕੀ ਯਾਰ। ਜੇ ਇਹਨਾਂ ਨਾਲ ਰਲਣਾ ਤਾਂ ਜਾ ਇਹਨਾਂ ਨਾਲ ਰਲ ਜਾ, ਸਾਡੇ ਮੋੜ ਦੇ ਪੈਸੇ ਜਾ, ਨਾਲ ਤੈਨੂੰ ਦੇ ਦੇਣਗੇ ਪੈਸੇ ਮੋੜਨ ਨੂੰ ਇਹ।
ਉਹ ਬਾਈ ਮੈਂ ਯਾਰ ਮੈਂ ਕਿੱਥੋਂ ਬਾਈ ਪੈਸੇ ਮੋੜ ਦੂੰਗਾ ਮੈਂ ਤਾਂ।
ਹਾਂ ਫਿਰ ਜਦੋਂ ਮੈਂ ਕਹੀ ਜਾਂਦਾ ਵੀ ਯਾਰ ਉਹਨਾਂ ਦੇ ਅੱਧੇ ਪੈਸੇ ਮੋੜ ਦਿੰਨਾ, ਮੈਂ ਆਪੇ ਮੋੜ ਦੂੰ, ਤੂੰ ਕੰਮ ਤੇ ਤਾਂ ਕਚਾਲਾ ਜਾਂ ਮੂਹਰੇ ਲੱਗ, ਤੈਨੂੰ ਬਾਈ ਦਾ ਬੜਾ ਹੇਜ ਆਈ ਜਾਂਦਾ।
ਚੱਲ ਕੋਈ ਨਹੀਂ, ਮੈਂ ਉਹ ਬਾਈ ਨਾਲ ਗੱਲ ਕਰਕੇ ਫਿਰ ਤੁਹਾਡੇ ਕੋਲੇ ਆਉਣਾ।
ਉਹ ਯਾਰ ਤੂੰ ਮੂਹਰੇ ਲੱਗ ਮੇਰੇ, ਐਵੇਂ ਨਾ ਇੱਥੇ ਜਲੂਸ ਕੱਢ, ਚੱਲ। ਸਾਲਾ ਬਣਿਆ ਬਾਈ ਦਾ, ਪੈਸੇ ਲੈ ਕੇ ਖਾ ਗਿਆ, ਹੁਣ ਬਾਈ ਜ਼ਿਆਦਾ ਵਾ। ਮੇਰੀ ਗੱਲ ਸੁਣ ਲਾ, ਆ ਤੇਰੇ ਨਾਲ ਨਾ ਤਾਂ ਲਿਆ ਰੱਖਦੇ ਆ ਕਿ ਤੇਰੇ ਡੈਡੀ ਨਾਲ ਇੰਨੀ ਲਿਆ ਸੀ, ਕੈ ਸਾਲ ਲਾ ਕੇ ਗਿਆ ਉਹ ਸਾਡੇ ਹੈ, ਤੇ ਤੂੰ ਤੂੰ ਜਾ ਕੇ ਉੱਧਰ ਵੜ ਗਿਆ, ਗੇੜੇ ਨਾਲ ਗੇੜਾ ਦਿੰਨਾ ਜਾ ਕੇ ਉੱਧਰ ਵੜ ਜਾਂਦਾ, ਤੈਨੂੰ ਐ ਨਹੀਂ ਪਤਾ ਵੀ ਉੱਧਰ ਕੰਮ ਕਰਨ ਵਾਲੇ ਪਏ ਆ।
ਬਾਈ ਮੈਨੂੰ ਤਾਂ ਦੋਵੇਂ ਇੱਕੋ ਜਿਹੇ ਹੋ ਤੁਸੀਂ, ਮੈਂ ਤਾਂ ਕਦੇ ਫਰਕ ਹੀ ਨਹੀਂ ਰੱਖਿਆ।
ਕੀ ਦੋਵੇਂ ਇੱਕੋ ਜਿਹੇ ਯਾਰ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੇਰੀਆਂ। ਮੇਰੀ ਗੱਲ ਸੁਣ ਲੈ, ਤੜਕੇ ਸੱਤ ਵਜੇ ਨਾਲ ਜਦੋਂ ਆਉਣਾ ਉਹਨਾਂ ਨਾ, ਆਦਾ ਡੱਬਾ ਜਿਹਾ ਉੱਧਰ ਰੱਖਿਆ ਕਰ ਘਰੇ, ਚਾਹ ਪਾਣੀ ਪੀ ਕੇ ਕੰਮ ਕਰਕੇ ਫੇਰ ਜਾਇਆ ਜਾ ਕਰ ਜਿੱਧਰ ਜਾਣਾ ਹੁੰਦਾ।
ਕੋਈ ਨਾ ਬਾਈ, ਬਸ ਤੁਹਾਡੇ ਆ ਜਾਇਆ ਕਰੂੰਗਾ, ਮੈਂ ਤਾਂ ਕੰਮ ਹੀ ਕਰਨਾ।
ਆਹੋ ਮੈਂ ਰੋਜ਼ ਰੋਜ਼ ਨਹੀਂ ਆਇਆ ਮੂੰਹ ਬੰਦੀ ਝਾਕਣਾ, ਮੈਂ ਤੈਨੂੰ ਗੱਲ ਦੱਸਤੀ।
ਦੇਖਾਂ ਜੱਗੇ ਨੂੰ ਕਰਤਾ ਕੰਮ ਜਾ ਕੇ ਨਹੀਂ। ਚੱਲ ਵਿਚਾਰਾ ਗਰੀਬ ਆ ਯਾਰ, ਰੋਟੀ ਖਾ ਲੂਗਾ, ਕਾਹਨੂੰ ਬੜਾ ਤੰਗ ਕਰਨਾ। ਦੀਂਦਾ ਹੈ ਨਹੀਂ ਕਿਤੇ। ਓਏ ਆਇਆ ਜੱਗਿਆ, ਚਾਹ ਬਣੀ ਪਈ ਆ ਓਏ। ਹੈਂ, ਇਹ ਕਿੱਧਰ ਵਗ ਗਿਆ? ਹੁਣ ਤਾਂ ਇੱਥੇ ਹੀ ਕੱਖ ਜੇ ਕੱਢੀ ਜਾਂਦਾ ਜੀ, ਇੱਧਰ ਤਾਂ ਨਹੀਂ ਵਗ ਗਿਆ। ਓ ਜੱਗੇ, ਇੱਧਰ ਵੀ ਹੈ ਨਹੀਂ ਯਾਰ। ਹੁਣ ਫਿਰ ਕਿੱਧਰ ਦੇਖਾਂ? ਉੱਧਰ ਦੇਖ ਕੇ ਆਵਾਂ ਦੂਜੇ ਘਰੇ। ਚੱਲ ਉੱਧਰ ਜਾਨਾ।
ਆਹ ਦੇਖ ਲਾ, ਆਹ ਕੀੜੇ ਲੱਗੇ ਪਏ ਇਹਨੂੰ ਵੀ ਕੋਈ ਡੀਟੀ ਪਾ ਦੇ ਭੋਰਾ, ਤੜਕੇ ਦਾ ਮਰਿਆ ਪਤਾ ਨਹੀਂ ਕਿੱਧਰ।
ਕੋਈ ਨਾ ਬਈ, ਕਰ ਦਿੰਨਾ। ਐਂ ਕਰ ਬਈ, ਪਹਿਲਾਂ ਚਾਹ ਦੀ ਘੁੱਟ ਪਿਆ ਦੇ ਯਾਰ।
ਉਹ ਕੋਈ ਨਹੀਂ, ਚਾਹ ਨੂੰ ਮਤਾੜੀ ਦਾ ਭਰ ਗੱਟੇ ਨਾ, ਉਧਰ ਚਾਹ ਪੀਂਦਾ ਸੀ।
ਫਿਰ ਉਧਰ ਦਾ ਕਾਹਤੋਂ ਬਈ ਸਾੜਾ ਕਰਦਾ ਤੂੰ? ਕਿੱਡੀ ਗੱਲ ਹੈਗੀ, ਫਿਰ ਉਧਰ ਵੀ ਕੰਮ ਹੀ ਕਰਦਾ ਸੀ, ਇੱਧਰ ਵੀ ਕੰਮ।
ਉਹ ਅਸੀਂ ਵੀ ਪੈਸੇ ਦਿੱਤੇ ਆ, ਤੂੰ ਉਧਰ ਡੱਕਾ ਜਿਹਾ ਜ਼ਿਆਦੇ ਸੜਦਾ, ਮੈਂ ਤੈਨੂੰ ਗੱਲ ਦੱਸਾਂ।
ਓ ਯਾਰ ਨਹੀਂ ਬਈ, ਇਹ ਜੀ ਤਾਂ ਕੋਈ ਗੱਲ ਨਹੀਂ।
ਨਾ ਤੈਨੂੰ ਦਿਸ ਗਿਆ ਇੱਧਰਲਾ ਘਰ?
ਉਧਰ ਨਾ ਕੱਖ ਕੱਢੀ ਜਾਂਦਾ ਬੈਠਾ ਸਬਜ਼ੀ 'ਚ ਮੌਜਾਂ ਨਾਲ, ਕਹਿੰਦਾ ਕਿ ਬਾਈ ਕਹਿ ਕੇ ਗਿਆ ਸੀ ਛੋਟਾ, ਲੈ ਦੇਖ ਲਾ।
ਅੱਛਾ, ਬਾਈ ਦੀ ਗੱਲ ਤਾਂ ਤੈਨੂੰ ਦਿਸ ਗਈ, ਇੱਧਰਲਾ ਕੰਮ ਨਹੀਂ ਦਿਸਦਾ ਤੈਨੂੰ।
ਭਾਬੀ, ਆ ਵੀ ਤਾਂ ਮੈਂ ਹੀ ਕਰਕੇ ਗਿਆ ਕੰਮ। ਤੂੰ ਆਪ ਦੱਸ, ਕੱਲ ਮੈਂ ਤੁਹਾਡੇ ਨਹੀਂ ਪਹਿਲਾਂ ਆਇਆ ਸੀ, ਤੂੰ ਮੈਨੂੰ ਕਿਹਾ ਕਣਕ ਵਿਛਾ ਦੇ, ਧੋ ਦੇ, ਮੈਂ ਧੋ ਕੇ ਇਹ ਸੁੱਕਣੇ ਪਾਤੀ। ਹੋਰ ਦੱਸ ਹੁਣ।
ਉਹ ਫਿਰ ਇਹ ਸਾਹਮਣੀ ਵੀ ਆ ਯਾਰ, ਮੀਂਹ ਕਣੀ ਦਾ ਟਾਈਮ ਆ, ਇਹ ਭਿੱਜ ਜੂਗੀ ਫਿਰ ਇਹਦਾ ਕੀ ਫਾਇਦਾ।
ਨਾ ਪਹਿਲਾਂ ਆ ਕੇ ਤੂੰ ਕੀ ਸਾਨ ਕਰਤਾ? ਜੇ ਕੱਲ ਪਹਿਲਾਂ ਆਇਆ ਸੀ ਤੇ ਅੱਜ ਪਹਿਲਾਂ ਆਉਂਦੇ ਨੂੰ ਤੈਨੂੰ ਕੀ ਹੋਣ ਲੱਗਾ ਸੀ?
ਉਹ ਫਿਰ ਪਹਿਲਾਂ ਮੈਂ ਇੱਕ ਘਰ ਦਾ ਸੀਰੀ ਸੀ, ਹੁਣ ਤੁਸੀਂ ਵੰਡੀ ਵਾਲੀ ਘਰ ਦੇ ਵਿੱਚ ਦੋਨੇ ਪਾਸੇ ਕੰਮ ਕਰਨਾ ਪੈਂਦਾ।
ਹਾਂ, ਫਿਰ ਪਹਿਲਾਂ ਇੱਧਰ ਕੰਮ ਕਰਕੇ ਜਾਇਆ ਕਰ, ਫੇਰ ਉੱਧਰ ਜਾਇਆ ਕਰ ਆਪਦਾ।
ਕੋਈ ਨਾ, ਕਰ ਦਿੰਨਾ ਭਾਬੀ।
ਉਹ ਪਤਾ ਨਹੀਂ ਤੈਨੂੰ ਕਿਹੜੇ ਦੁੱਧ 'ਚ ਪੱਤੀ ਪਾ ਪਾ ਪਿਆਉਂਦੇ ਆ ਵੀ ਪਹਿਲਾਂ ਤੂੰ ਉੱਧਰ ਜਾ
ਲੱਗ ਜਾਂਦਾ ਇੱਥੇ। ਇਹਦੇ 'ਚ ਕੀ ਹੱਥ ਜੇ ਮਾਰੀ ਨਾ, ਲੈ ਬਾਲਟੀ ਫੜ ਭਰ ਇਹਨੂੰ।
ਉਹ ਗਿ- ਗਿੱਲੀ ਪਈ ਆ ਬਾਈ ਅਜੇ।
ਉਹ ਕੋਈ ਨਹੀਂ ਭਰ ਦੇ, ਗਿੱਲੀ ਸੁੱਕੀ ਇਹਦਾ ਇਦੂ ਵੀ ਭਿੱਜੂਗੀ ਇਹ ਜੇ।
ਉਧਰਲੀ ਪਾਲਾ ਪਹਿਲਾਂ, ਸੁੱਕੀ ਪਈ ਆ, ਉਹ ਦੇਖ ਲੈ ਜਮਾ ਧੁੱਪੇ ਪਈ ਆ।
ਨਾ ਬੱਦਲ ਆਜੂ ਫੇਰ ਆ ਜੂਗੀ ਫਿਰ।
ਉਧਰ ਲੱਗਿਆ ਪਿਆ ਮੈਂ ਉਹਨਾਂ ਦੇ ਕੱਖ ਕੱਢਣ, ਦੇਖ ਲਾ।
ਲੈ ਅਸੀਂ ਤੜਕੇ ਤੇ ਦੀਕ ਕੇ ਆਨੇ, ਤੂੰ ਆਏ ਤੇ ਨਿਗਾਹ ਮਾਰ ਲਾ ਵੀ ਉਹਨਾਂ ਦਾ ਵੀ ਕੰਮ ਪਿਆ ਸਾਰਾ।
ਉਹ ਕੰਮ ਤਾਂ ਮੈਨੂੰ ਦਿਖਦਾ ਮਾਸੀ, ਮੈਂ ਦੱਸ ਹੁਣ ਕੀ ਕਰਾਂ ਫਿਰ?
ਉਹ ਤੈਨੂੰ
ਆਹੋ,
ਤੂੰ ਸਾਰਾ ਦਿਨ ਤਾਂ ਨਾਲ ਆ, ਉਹਨਾਂ ਦਾ ਕਰਿਆ ਕੰਮ ਫਿਰ ਸਾਡਾ ਕੀ ਕਰਦੇ।
ਆਏ ਤਾਂ ਪਤਾ,
ਅਸਲ 'ਚ ਤਾਂ ਭਾਈ ਅਸੀਂ ਤੈਨੂੰ ਐਂ ਕਹਿੰਦੇ ਆ ਵੀ ਉਹਨਾਂ ਨਾਲ ਤੂੰ ਪੈਸੇ ਧੇਲੇ ਦਾ ਨਿਬੇੜ ਲਾ ਤੇ ਤੂੰ ਇੱਧਰ ਹੀ ਰਹਿ ਸਾਡੇ ਕੰਨੀ।
ਐਂ ਕਿਵੇਂ ਨਿਬੇੜ ਲਾ ਮਾਸੀ? ਤੁਸੀਂ ਤਾਂ ਕੱਚੀ ਗੱਲ ਕਰਦੇ ਹੋ, ਪਹਿਲਾਂ ਬਾਈ ਗੱਲ ਕਰੀ ਗਿਆ ਇਹ।
ਮੈਂ ਇਹਨੂੰ ਕਹਿ ਕੇ ਹਟਿਆ, ਮੈਂ ਉਹਨਾਂ ਦੇ ਪੈਸੇ ਜਿਹੜੇ ਬਣਦੇ ਆ, ਅੱਧੇ ਪੈਸੇ ਉਹਨਾਂ ਦੇ ਸੀ, ਮੈਂ ਮੋੜ ਦਿੰਨਾ, ਤੂੰ ਇੱਧਰ ਬੰਦਿਆਂ ਨੂੰ ਕੰਮ ਕਰਿਆ ਕਰ। ਕਹਿੰਦਾ ਮੈਂ ਇਹਨੂੰ ਆਖਿਆ, ਮੈਂ ਕਿਹਾ ਜੇ ਤੂੰ ਉੱਧਰ ਜਾਣਾ ਤਾਂ ਸਾਡੇ ਮੋੜ ਦੇ, ਕਹਿੰਦਾ ਉੱਧਰੋਂ ਮੈਂ ਕਿੱਥੋਂ ਮੋੜ ਦਿਆਂ, ਦੇਖ ਲਾ।
ਮੈਂ ਕਿਵੇਂ ਮੋੜ, ਉਹ ਬਈ ਮੈਂ ਕਿਵੇਂ ਪੈਸੇ ਮੋੜੂੰਗਾ, ਤੂੰ ਮੈਨੂੰ ਆਪ ਦੱਸ।
ਉਹਨਾਂ ਦਾ ਪੱਖ ਜਿਹਾ ਜ਼ਿਆਦਾ ਲੈਂਦਾ ਇਹ ਕੁਛ।
ਮੈਂ ਕਿਹੜੇ ਪੈਸੋਂ ਪੈ- ਮੈਂ ਤਾਂ ਪੈਸੇ ਵਰਤ ਕੇ ਪਹਿਲਾਂ ਹੀ ਖਾ ਗਿਆ।
ਅਸੀਂ ਮੇਰੀ ਗੱਲ ਸੁਣ
ਤੂੰ ਮੈਨੂੰ ਐਂ ਦੱਸ, ਅੱਜ ਤੱਕ ਤੈਨੂੰ ਛੋਟੇ ਤੋਂ ਤੂੰ ਪੈਸੇ ਮੰਗੇ ਆ? ਤੈਨੂੰ ਕੌਣ ਦਿੰਦਾ ਸੀ ਪੈਸੇ? ਮੈਂ ਹੀ ਦਿੰਦਾ ਸੀ।
ਕਿਸੇ ਦੇ ਪੈਸੇ ਨਾ ਮੋੜ ਭਾਈ, ਬਸ ਤੈਨੂੰ ਇੰਨਾ ਕਹਿੰਦੇ ਆ ਵੀ ਪਹਿਲਾਂ ਆ ਕੇ ਇੱਧਰਲਾ ਕੰਮ ਨਿਬੇੜਿਆ ਕਰ ਆਪਦਾ।
ਨਾ ਪੈਸੇ ਕਿਉਂ ਨਾ ਮੋੜ, ਇਹ ਉਧਰੋਂ ਨਹੀਂ ਆਇਆ ਕਰਨਾ, ਮੁੜ ਕੇ ਬੈਠੀ ਝਾਕੀ ਜਾਇਆ ਕਰੇਂਗੀ ਇੱਧਰ, ਫਿਰ ਆਪ ਕੰਮ ਕਰੇਂਗੀ।
ਲੈ ਮੰਮੀ, ਕਹੀ ਤਾਂ ਜਾਨੀ ਉਹਨੂੰ ਵੀ ਮੈਂ ਪਹਿਲਾਂ ਇੱਧਰ ਕੰਮ ਨਿਬੇੜ ਜਾ ਕਰ, ਫੇਰ ਉੱਧਰ ਜਾਇਆ।
ਤੇ
ਆਇਆ ਤਾਂ ਹੈ ਨਹੀਂ ਯਾਰ ਪਹਿਲਾਂ, ਇਹ ਤਿੰਨ ਦਿਨ ਹੋ ਗਏ ਇੱਧਰ।
ਤੈਨੂੰ ਪੈਸੇ ਅਸੀਂ ਦੇ ਦਿੰਨੇ ਆ, ਤੂੰ ਉਹਨਾਂ ਦੇ ਮੋੜ ਦੇ ਤੇ ਸਾਡੇ ਕੰਮ ਤੇ ਚੁੱਪ ਕਰਕੇ ਤੂੰ ਆ ਜਾ ਕਰ ਭਾਈ।
ਮਾਸੀ, ਕਿਵੇਂ ਵੱਖ ਹੋ ਜਾ ਉਹਨਾਂ ਤੋਂ ਮੈਂ? ਤੂੰ ਆਪ ਦੇਖ ਮਾਸੀ, ਜਦੋਂ ਦਾ ਮੈਂ ਨਿੱਕਾ ਜਿਹਾ ਇਸ ਘਰ ਦੇ ਵਿੱਚ ਆਇਆਂਗਾ, ਉਹਦਾ ਇਹੀ ਕੰਮ ਕਰਦਾ। ਦੋਨੇ ਭਾਈ ਇੱਕੋ ਜਿਹੇ ਸੀ, ਮੈਨੂੰ ਕਿਹੜਾ ਪਤਾ ਸੀ ਵੀ ਇਹ ਗਾਹਾਂ ਜਾ ਕੇ ਵੱਖ ਹੋ ਜਾਣਗੇ।
ਤੈਨੂੰ ਹੁਣ ਤਾਂ ਪਤਾ ਲੱਗ ਗਿਆ, ਹੁਣ ਤਾਂ ਫਿਰ ਤੈਨੂੰ ਜਿਵੇਂ ਅਸੀਂ ਵੱਖੋ ਵੱਖ ਹੋ ਗਏ ਆਈ ਹੋਣਾ ਪਊਗਾ। ਦੋਨਾਂ ਘਰਾਂ ਦਾ ਕੰਮ ਕਿਵੇਂ ਲੋਟ ਆਊ ਤੇਥੋਂ?
ਨਾ ਮਾਸੀ, ਇਹ ਗੱਲ ਝੂਠ ਹੈ, ਮੈਨੂੰ ਤਾਂ ਇੱਕੋ ਜਿਹੇ ਹੋ, ਕੰਮ ਹੀ ਵੰਡ ਕੇ ਕਰ ਲਿਆ ਕਰੂੰਗਾ ਮੈਂ।
ਲਵੇ
ਉਹ ਬਸ ਸਾਨੂੰ ਤਾਂ ਕੰਮ ਚਾਹੀਦਾ ਯਾਰ, ਤੱਕ ਭਰਦੇ ਗੱਟੇ ਜੇ
ਹੁਣ ਜਿੱਦੇ ਉਹਨਾਂ ਨੂੰ ਕੰਮ ਹੋਇਆ ਕਰੂ ਮੌਕੇ ਤੇ ਸਾਨੂੰ ਹੋਇਆ ਕਰੂ, ਫਿਰ ਦੋਨੇ ਪਾਸੇ ਕੀ ਕਰਿਆ ਕਰੇਗਾ? ਜਾਂ ਫਿਰ ਤੂੰ ਬੰਦਾ ਹੋਰ ਲਿਆਇਆ ਕਰੀ।
ਨਾ। ਉਧਰੋਂ ਉਹਨਾਂ ਦੀ ਪਾਣੀ ਦੀ ਵਾਰੀ ਹੋਈ, ਉਧਰੋਂ ਮੈਂ ਮੋਟਰ ਛੱਡਣੀ ਹੋਈ, ਕਿੱਧਰ ਜਾਏਗਾ ਤੂੰ? ਬਾਰੀ ਤੇ ਜਾਏਗਾ ਕਿ ਮੋਟਰ ਛੱਡਣ ਜਾਏਗਾ?
ਤੈਨੂੰ ਕਹਿੰਦੇ ਅਸੀਂ ਵੀ ਲੋਟ ਨਹੀਂ ਆਉਣਾ ਭਾਈ ਕੰਮ।
ਜਦੋਂ ਉਹ ਸਾਂਝ ਪੁਣੇ 'ਚ ਹੀ ਰਹਿਣਾ ਚਾਹੁੰਦਾ, ਫਿਰ ਉਹ ਆਪੇ ਕਰੂਗਾ ਕੰਮ, ਜਿਵੇਂ ਮਰਜ਼ੀ ਕਰੇ, ਚਾਹੇ ਔਖਾ ਹੋਵੇ ਚਾਹੇ ਸੌਖਾ ਹੋਵੇ।
ਨਹੀਂ ਕਿੱਥੋਂ ਕਿੱਥੋਂ ਕਰ ਲੂ? ਜਿੱਥੇ ਦੋ ਬੰਦਿਆਂ ਦੀ ਲੋੜ ਆ ਉੱਥੇ ਉਹ ਇਕੱਲਾ ਕਿਵੇਂ ਕੰਮ ਕਰੂਗਾ? ਤੂੰ ਵੀ ਫਿਰ ਕਮਲੀਆਂ ਮਾਰਦੀ ਆ।
ਮੰਮੀ, ਫਿਰ ਜਦੋਂ ਆਪਣੀ ਗੱਲ ਤਾਂ ਇਹ ਸੁਣਦਾ ਨਹੀਂ ਹੈਗਾ, ਕੰਮ ਤਾਂ ਇਹਨੂੰ ਕਰਨਾ ਹੀ ਪੈਣਾ।
ਉਹ ਫਿਰ ਤੁਸੀਂ ਗੱਲ ਕਰੋ ਨਾ, ਤੁਸੀਂ ਵੱਖ ਹੋਏ ਹੋ, ਮੈਂ ਤਾਂ ਨਹੀਂ ਵੱਖ ਹੋਇਆ, ਮੈਂ ਤਾਂ ਅੱਜ ਵੀ ਉਹੀ ਆ। ਤੁਸੀਂ ਆਪਸ ਦੇ ਵਿੱਚ ਗੱਲ ਨਿਬੇੜੋ, ਮੈਨੂੰ ਕਾਹਤੋਂ ਵਿੱਚ ਘੜੀਸਦੇ ਹੋ?
ਤੂੰ ਤੂੰ ਇੱਕ ਗੱਲ ਉਹਨਾਂ ਨੂੰ ਨਿਬੇੜ ਦੇ ਵੀ ਭਾਈ ਮੈਂ ਦਿੰਨਾ ਤੁਹਾਡੇ ਪੈਸੇ, ਮੈਂ ਤਾਂ ਉਧਰ ਕਾਲੇ ਗਿਆ ਕੰਨੀ ਰਹੂੰਗਾ, ਫੇਰ ਦੇਖਦੇ ਆ ਕੀ ਬਣਦਾ ਗਾ।
ਉਹ ਇਹਦਾ ਇਰਾਦਾ ਹੀ ਨਹੀਂ ਇੱਧਰ ਰਹਿੰਦਾ। ਮੈਂ ਤਾਂ ਐਂ ਕਹਿਣਾ ਵੀ ਦੋ ਬੰਦੇ ਸੱਦ ਕੇ ਜਾਂ ਤਾਂ ਇਹਦੇ ਨਾਲ ਕੰਮ ਵੰਡ ਲੈਨੇ ਆ ਜਾਂ ਉਹਨਾਂ ਦੇ ਪੈਸੇ ਜੇ ਮੋੜ ਦਿੰਨੇ ਆ।
ਚਲੋ ਕੋਈ ਨਹੀਂ ਜੀ, ਉਹ ਤਾਂ ਸਾਰਾ ਕੁਝ ਬਾਅਦ ਚ ਦੇਖਾਂਗੇ, ਪਹਿਲਾਂ ਇਹਦੇ ਤੋਂ ਆਹ ਕੰਮ ਕਰਵਾਓ। ਆ ਭਰ ਦੇ ਗੱਟੇ ਜਲਦੀ।
ਆ ਲੈ ਆ ਭਰ ਦੇ, ਠੀਕ ਆ, ਜਾਂ ਚਾਹ ਕਰ ਦੋ ਘੁੱਟ।
ਸਾਡਾ ਕੰਮ ਨਿਬੇੜੇ ਬਿਨਾਂ ਹੁਣ ਭਾਈ ਤੂੰ ਜਾਈ ਨਾ, ਸਾਡਾ ਵੀ ਕੰਮ ਸਿਰ ਤੇ ਆ ਸਾਰਾ। ਮੈਂ ਤੈਨੂੰ ਦੱਸਾਂ, ਇੱਕ ਤਾਂ ਅਸੀਂ ਨਵੇਂ ਨਵੇਂ ਅੱਡ ਹੋਏ ਆ, ਹੈ ਸਾਰਾ ਅੰਦਰ ਖਲਿਆਰਾ ਪਿਆ ਪਿਆ ਸਮਾਨ ਦਾ, ਉਵੇਂ ਜੇਕਰ ਇੱਕ ਮਨ ਦੁਖੀ ਹੈਗਾ, ਉੱਤੋਂ ਆਹ ਕੰਮ ਦਾ ਘਚੋਲਾ, ਤੜਕੇ ਦੇ ਕਲਪਨਾ ਕਰੀ ਜਾਂਦੇ ਆ। ਜੇ ਤੂੰ ਟਾਈਮ ਸਿਰ ਆ ਜਾਂਦਾ ਚੱਲ ਆਹ ਪਕਾਈ ਤਾਂ ਨਾ ਹੁੰਦੀ। ਚੱਲ ਭਰ ਦੇ ਗੱਟੇ, ਹੁਣ ਮੈਂ ਚਾਹ ਕਹਿ ਕੇ ਬਣਵਾਉਣੀ ਆ ਤੋਂ ਘੁੱਟ।
ਕੋਈ ਨਾ ਮਾਸੀ, ਚਾਹ ਤਾਂ ਤੁਸੀਂ ਪਿਆਈ ਦਿੱਤੀ ਮੈਨੂੰ।
ਜੱਗੇ ਓਏ, ਕਿਵੇਂ ਇੱਧਰ ਲੱਗ ਗਿਆ ਆ ਕੇ ਓਏ?
ਉਹ ਬਾਈ ਤੂੰ ਇੱਧਰ ਕਾਹਤੋਂ ਆ ਗਿਆ?
ਚੱਲ ਕੋਈ ਨਹੀਂ, ਮੇਰਾ ਵੀ ਘਰ ਹੀ ਆ ਇਹ, ਆਉਣ ਨੂੰ ਕੀ ਇੱਥੇ ਗੋਲੀ ਚੱਲੀ ਆ।
ਉਹ ਨਾ ਬਾਈ, ਪਹਿਲਾਂ ਇਹ ਬੋਲ ਕੇ ਹਟਿਆ ਕਿ ਮੈਂ ਤੁਹਾਡੇ ਨਹੀਂ ਅੱਜ ਪਹਿਲਾਂ ਕਾਹਤੋਂ ਜਾ ਵੜਿਆ, ਮੈਨੂੰ ਕਹਿੰਦੇ ਤੂੰ ਉੱਧਰ ਬਾਹਲਾ ਡੱਕਾ ਸੜਦਾ।
ਹਾਂ, ਉਹ ਨਹੀਂ, ਉਹਨਾਂ ਨੂੰ ਕਿਹਾ ਚੱਲ ਕੋਈ ਨਹੀਂ, ਫਿਰ ਐਂ ਤਾਂ ਆਪਾਂ ਅੱਡ ਹੋਏ ਆ, ਆਪਣੇ ਦਿਲ ਤਾਂ ਨਹੀਂ ਅੱਡ ਹੋਏ, ਫਿਰ ਕੀ ਹੋ ਗਿਆ?
ਉਹੀ ਤਾਂ ਗੱਲ ਆ ਬਾਈ, ਮੈਨੂੰ ਕਹਿੰਦੇ ਪਹਿਲਾਂ ਤੂੰ ਸਾਡੇ ਨਹੀਂ ਆਇਆ ਕਰ, ਉਹਨਾਂ ਨੇ ਨਹੀਂ ਜਾਣਾ, ਉਧਰ ਬਾਹਲਾ ਟਾਈਮ ਲੱਗਦਾ ਅੱਜ।
ਹਾਂ ਲੈ ਦੇਖ,
ਹੁਣ ਮੈਨੂੰ ਕੀ ਪਤਾ ਸੀ ਬਈ ਵੀ ਕੰਮ ਬਾਹਲਾ ਪਿਆ ਸੀਗਾ, ਉਹ ਕਰਨ ਲੱਗ ਗਿਆ ਮੈਂ।
ਉਹ ਚੱਲ ਕੋਈ ਨਹੀਂ, ਕੰਮ ਦੀ ਤਾਂ ਕੀ ਗੱਲ ਆ। ਮੈਂ ਤਾਂ ਐਂ ਕਹਿੰਦਾ ਵੀ ਤੂੰ ਰੋਟੀ ਵੀ ਨਹੀਂ ਖਾ ਕੇ ਆਇਆ, ਚਾਹ ਵੀ ਨਹੀਂ ਪੀ ਕੇ ਆਇਆ ਯਾਰ, ਭੁੱਖਾ ਤਾਂ ਕੰਮ ਕਿਵੇਂ ਕਰੇਗਾ ਐ ਤੂੰ ਇੰਨਾ?
ਹਾਂ
ਉਹ ਕੋਈ ਨਹੀਂ, ਅਸੀਂ ਖਵਾ ਦਿਆਂਗੇ ਰੋਟੀ, ਭੁੱਖਾ ਨਹੀਂ ਰੱਖਦੇ ਇਹਨੂੰ। ਨਾਲੇ ਅੱਜ ਤੱਕ ਕਿਹੜਾ ਤੁਸੀਂ ਲਾ ਲਾ ਦਿੱਤੀਆਂ, ਇੱਧਰੋਂ ਹੀ ਖਾਂਦਾ ਰਿਹਾ ਇਹ।
ਉਹ ਚੱਲ ਕੋਈ ਨਾ, ਬੰਦਾ ਉਹ ਵੀ ਫਿਰ ਉਹ ਜਾਨਵਰ ਤਾਂ ਨਹੀਂ, ਉਧਰੋਂ ਭੁੱਖਾ ਤਾਂ ਉਧਰ ਲੱਗਿਆ ਰਿਹਾ, ਹੁਣ ਇੱਧਰ ਲਾਤਾ ਆ ਕੇ ਯਾਰ।
ਉਹ ਤੁਹਾਨੂੰ ਇੰਨਾ ਤਾਂ ਦੀਂਦਾ ਹੀ ਆ ਵੀ ਉਹਨਾਂ ਦੇ ਵੀ ਕੰਮ ਹੋਊਗਾ, ਤੜਕੇ ਦਾ ਲਾ ਰੱਖਿਆ ਤੁਸੀਂ।
ਨਾ ਫਿਰ ਤੁਹਾਨੂੰ ਟਾਈਮ ਨਹੀਂ ਦਿਸਦਾ ਸੀ, ਰੋਟੀ ਪਹਿਲਾਂ ਖਵਾ ਦਿੰਦੇ, ਹੁਣ ਜੋ ਇੱਧਰ ਮਗਰ ਪੁੱਛਣ ਆਏ ਹੋ ਵੀ ਰੋਟੀ ਖਾ ਲਈ ਕਿ ਨਾ।
ਉਹ ਚੱਲ ਕੋਈ ਨਹੀਂ ਭਾਬੀ, ਰੋਟੀ ਦਾ ਕੀ, ਇਧਰੋਂ ਖਾ ਲੂ ਉਧਰੋਂ ਖਾ ਲੂ, ਇੱਕ ਗੱਲ ਹੀ ਆਪਣੀ ਤਾਂ।
ਨਾ ਇੱਕ ਗੱਲ ਕਿਵੇਂ ਆਵੇ, ਨਾਲੇ ਤੇਰਾ ਤਾਂ ਹੱਕ ਹੀ ਨਹੀਂ ਬਣਦਾ ਸਾਡੇ ਘਰੇ ਆਉਣ ਦਾ। ਜਦੋਂ ਅੱਡ ਵੱਡ ਹੋ ਗਏ ਆ, ਸਾਰਾ ਕੰਮਕਾਜ ਆਪਣੇ ਅੱਡ ਵੱਡ ਆ, ਤੂੰ ਕੀ ਲੈਣ ਆਇਆ ਫਿਰ ਇੱਧਰ?
ਚੱਲ ਕੋਈ ਨਹੀਂ ਭਾਬੀ, ਆਪਾਂ ਹੀ ਅੱਡ ਹੋਏ ਆ, ਕੰਮਕਾਰ ਅੱਡ ਹੋਇਆ, ਦਿਲ ਤਾਂ ਨਹੀਂ ਅੱਡ ਹੋਏ।
ਇਹ ਗੱਲ ਤਾਂ ਆਪਦੀ ਮਾਂ ਨੂੰ ਪੁੱਛ ਕੇ ਦੇਖ, ਜੇ ਉਹ ਕਿਤੇ ਤਾਂ ਨਾ ਕਰਦੀ ਅੱਡ ਹੀ ਨਹੀਂ ਸੀ ਹੁੰਦੇ ਤੇ ਕਿਉਂ ਸਿਰ ਦੀ ਜਾਨ ਨੂੰ ਸਿਆਪਾ ਪੈਂਦਾ।
ਉਹ ਤਾਈ, ਇਹ ਤੁਸੀਂ ਬੁੜੀਆਂ ਨਹੀਂ ਸਾਡਾ ਘਰ ਪੱਟਿਆ, ਜਦੋਂ ਹਟੀਆਂ ਨਹੀਂ, ਇਹ ਇਧਰੋਂ ਉਂਗਲ ਦੇ ਉਧਰੋਂ ਉਂਗਲ ਦੇ, ਬੰਦਿਆਂ ਦੇ ਮੂੰਹ ਵੱਖੋ ਵੱਖ ਕਰਤੇ ਤੁਸੀਂ ਦੋਨਾਂ ਜਣੀਆਂ ਨੇ।
ਨਾ ਤੁਸੀਂ ਰੱਖ ਲਓ ਦੋਨੇ ਭਰਾ ਇੱਕ ਆ ਹੁਣ।
ਹੁਣ ਤਾਂ ਕੀ ਫਾਇਦਾ ਇੱਕਿਆਂ ਦਾ, ਅਸੀਂ ਤਾਂ ਤਿਆਰ ਹੀ ਆ ਰੱਖਣ ਨੂੰ, ਤੁਹਾਡੇ ਹੀ ਮੂੰਹ ਵੱਖ ਆ ਸਾਡੇ ਨਾਲੋਂ, ਸਾਡੇ 'ਚ ਤਾਂ ਮੇਰ ਤੇਰ ਹੈ ਹੀ ਨਹੀਂ ਗੀ।
ਹਾਂ ਆਹੋ, ਸਾਡੇ ਤਾਂ ਹੋਣੇ ਸੀਗੇ ਵੱਖ। ਮੌਜ ਨਾਲ
ਚੱਲ ਕੋਈ ਨਹੀਂ ਬਾਈ, ਜਾ ਜਾ ਤੂੰ ਵਗ ਜਾ, ਕੋਈ ਨਹੀਂ ਕੰਮ ਕਰਦੇ ਕਰ ਲੈਂਦੇ ਇਹਨੂੰ। ਇਹਦਾ ਪਹਿਲਾਂ ਅੱਧਾ ਦਿਨ ਉੱਧਰ ਭੰਨਿਆ ਆ, ਆ ਪਾ ਦਿੰਦੇ ਯਾਰ ਕਣਕ ਸਾਡੀ, ਇੱਥੇ ਕੀੜੇ ਖਿੱਚੀ ਜਾਂਦੇ ਆ।
ਹੋਰ ਆਪਦਾ ਤਾਂ ਸਾਰਾ ਨਿਬੇੜ ਲਿਆ ਤੁਸੀਂ।
ਉਹ ਚੱਲ ਕੋਈ ਨਹੀਂ ਯਾਰ,
ਤੜਕੇ ਦੇ ਉਧਰ ਬਿਠਾਈ ਬੈਠੇ, ਹੁਣ ਫੇਰ ਤੂੰ ਮਗਰ ਆ ਗਿਆ ਇਹਦੇ।
ਉਹ ਮੰਗਰ ਕਾਹਨੂੰ ਆ ਗਿਆ, ਮੈਂ ਤਾਂ ਇਹਦਾ ਰੋਟੀ ਦਾ ਪੁੱਛਣ ਆਇਆ ਸੀ। ਚੱਲ ਕੋਈ ਨਹੀਂ ਯਾਰ, ਤੂੰ ਇਹਨਾਂ ਦਾ ਪਹਿਲਾਂ ਕੰਮ ਕਰਦਾ ਕਰ, ਸਾਡਾ ਤਾਂ ਬਾਅਦ ਚ ਕਰਦਾ ਕਰ, ਅਸੀਂ ਤਾਂ ਆਪਦਾ ਆਪੇ ਕਰ ਲਾਂਗੇ, ਤੂੰ ਨਾ ਐਵੇਂ ਔਖਾ ਹੋਈ, ਮੈਂ ਤਾਂ ਤੈਨੂੰ ਐਂ ਕਹਿਣਾ।
ਮੈਂ ਤਾਂ ਤੈਨੂੰ ਐਂ ਕਹਿਨੀ ਆ, ਤੂੰ ਇਹਨੂੰ ਕੀ ਕਹਿਣਾ? ਮੇਰੀ ਗੱਲ ਸੁਣ, ਵੀ ਤੁਸੀਂ ਬੰਦਾ ਹੋਰ ਭਾਲ ਲਓ, ਅਸੀਂ ਇਹਦੇ ਹਿੱਸੇ ਦੇ ਪੈਸੇ ਤੁਹਾਨੂੰ ਦੇ ਦਿੰਦੇ ਆ।
ਹਾਂ ਚੱਲ ਕੋਈ ਨਹੀਂ, ਮੈਂ ਇਹਦੇ ਨਾਲ ਇਕੱਲੇ ਨਾਲ ਗੱਲ ਕਰੂੰਗਾ ਆਪੇ, ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ ਹੈਗੀ,
ਨਹੀਂ ਗੱਲ ਤਾਂ ਫਿਰ
ਚੱਲ ਕੋਈ
ਜਿਵੇਂ ਇਹ ਕਹੂ ਮੈਂ ਕਰ ਲੂੰਗਾ ਮੈਂ।
ਵਗ ਜਾ ਆਪਦੇ ਘਰੇ, ਫਿਰ ਤੂੰ ਕੀ ਲੈਣ ਆਇਆ ਇੱਥੇ?
ਚੱਲ ਬਾਈ
ਚੱਲ ਕੋਈ ਨਹੀਂ।
ਉਂਗਲਾਂ ਦਾ ਤੁਸੀਂ ਲਾਉਣੇ ਇਹਨੂੰ।
ਕੋਈ ਨਾ।
ਉਹ ਪਰ ਯਾਰ ਲੱਗ ਗਿਆ ਗੱਲਾਂ ਮਾਰਨ।
ਜਿਹੇ ਜੀ ਮਾਂ ਹੋ ਜਾ ਪੁੱਤ, ਤੇ ਧੱਕਾ ਕਰਨ ਨੂੰ ਆ ਜਾਂਦੇ ਆ ਇੱਥੇ।
ਰੋਟੀ ਪੁੱਛਣ ਹੀ ਆਇਆ ਸੀ, ਥਾਲ 'ਚ ਰੱਖ ਕੇ ਤਾਂ ਲੈ ਕੇ ਨਹੀਂ ਆਇਆ ਵੀ ਖਵਾਉਣਾ।
ਤੂੰ ਰੋਟੀ ਭਾਈ ਤੜਕੇ ਦੀ ਖਾਧੀ ਨਹੀਂ?
ਉਹ ਖਾਦੀ ਕਿੱਥੇ ਆ ਮਾਸੀ?
ਚੱਲ ਕੁੜੀਏ ਰੋਟੀ ਪਕਾਉਣ ਵਾਲੇ ਚਾਹ ਦੀ ਘੁੱਟ ਬਣਾ, ਇਹ ਤਾਂ ਹੈਗਾ ਹਜਾ ਮਗਰ ਲੱਗਿਆ ਉਹਨਾਂ ਦੇ,
ਪਕਾ ਦਿੰਨੀ ਆ ਰੋਟੀ, ਨਾਲੇ ਅੱਗੇ ਕਿਹੜਾ ਤੈਨੂੰ ਕੋਈ ਰੋਟੀ ਨਹੀਂ ਮਿਲੀ ਵੀ ਜਿਹੜਾ ਉਹ ਮਗਰ ਪੁੱਛਣ ਆਇਆ ਸੀ, ਤੂੰ ਉਹਨੂੰ ਕਹਿ ਨਹੀਂ ਸਕਦਾ ਸੀਗਾ?
ਭੁੱਖਾ ਤੇ ਮਰਦਾ ਫਿਰਦਾ ਗਾ। ਚੱਲ ਚਾਹ ਦੀ ਘੁੱਟ ਕਰ ਆ ਜਾ।
ਉਹ ਜਾਣ ਕੇ ਖੱਜਲ ਕਰਦਾ ਯਾਰ ਇਹ, ਗੱਲ ਨਹੀਂ ਬਾਤ ਨਹੀਂ।
ਬੇ ਇਹਦੇ ਕੀ ਸਾਰੇ ਆ ਭਾਈ, ਹੁਣ ਢਿੱਡੋਂ ਭੁੱਖਾ ਫਿਰਦਾ ਗਾ, ਕਮਲਾ ਮਗਰ ਲੱਗ ਜਾਂਦਾ ਗਾ।
ਉਹ ਢਿੱਡੋਂ ਭੁੱਖਾ ਉਹਨਾਂ ਨੂੰ ਰੋਟੀ ਨੂੰ ਤਾਂ ਕਹੀ ਸਕਦਾ ਸੀ ਜਦੋਂ ਕੰਮ ਨੂੰ ਲੱਗੇ। ਮੈਂ ਹੁਣ ਇਹਨੂੰ ਆਉਣ ਸਾਰੇ ਤੇ ਚਾਹ ਦੇ ਦਿੱਤੀ ਸੀ ਕਿ ਚਾਹ ਕਰ ਦਿਓ।
ਚੱਲ ਕੋਈ ਨੀ, ਚਾਹ ਤਾਂ ਕਰਨੀ ਆ ਫਿਰ।
ਤੁਸੀਂ ਵੀ ਪ੍ਰਵਚਨ ਕਰੀ ਜਾਂਦੇ ਹੋ, ਕੰਮ ਕਰ ਲਾ ਕੋਈ।
ਤੂੰ ਰੋਟੀ ਪਕਾ ਲੈ ਕੁੜੀਏ। ਚੱਲ ਭਰ ਦੇ ਗੱਟੇ ਜੀ, ਰੋਟੀ ਲਿਆਉਣੀ ਆ ਮੈਂ ਪਾ ਕੇ। ਭੁੱਖਾ ਫਿਰਦਾ ਤੜਕੇ ਦਾ ਉੱਧਰ ਹੱਡ ਘਸਾਉਂਦਾ।
ਭਾਬੀ ਚਾਹ ਲਿਆ ਦੇ, ਹੁਣ ਤਾਂ ਕੰਮ ਨਿਬੇੜਤੇ ਸਾਰੇ।
ਲੈ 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 ਫੜ, ਚਾਹ ਲਿਆ ਦੇ, ਚਾਹ ਲਿਆ ਦੇ ਲਾਈ ਐ। ਨਾਲੇ ਮੇਰੀ ਗੱਲ ਸੁਣ, ਕੰਮ ਤੇਰੇ ਕਿੱਥੇ ਨਿਬੜ ਗਏ ਸਾਰੇ?
ਕਣਕ ਪਾ ਤੀ ਝੋਲੇ ਦੇ ਵਿੱਚ, ਮੰਜੇ ਖੜੇ ਕਰਤੇ।
ਇਹ ਤਾਂ ਭਰਾ ਜੀ ਸਿਰਫ ਤੇਰੇ ਘਰ ਦੇ ਕੰਮ ਨਿਬੜੇ ਆ, ਉਹ ਵਾੜੇ 'ਚ ਜਾ ਕੇ ਕੰਮ ਕੌਣ ਕਰੂਗਾ? ਸਾਰਾ ਕੰਮ ਪਿਆ ਉੱਥੇ, ਗੋਹਾ ਕੂੜਾ ਤਾਂ ਕਰਨ ਵਾਲਾ ਪਿਆ, ਮੱਝਾਂ ਨੂੰ ਪੱਠੇ ਪਾਉਣ ਵਾਲੇ ਪਏ ਆ।
ਕੋਈ ਨਾ, ਫਿਰ ਮੈਂ ਉਧਰ ਬਾਈ ਘਰੇ ਜਾ ਕੇ ਪਹਿਲਾਂ ਰੋਟੀ ਖਾ ਆਉਂਗਾ, ਫਿਰ ਕਰ ਦੂੰਗਾ।
ਨਾ ਇੱਧਰ ਤੈਨੂੰ ਰੋਟੀਆਂ ਨਹੀਂ ਮਿਲਦੀਆਂ, ਖਵਾਈਆਂ ਨਹੀਂ ਅਸੀਂ ਕਦੇ ਤੈਨੂੰ।
ਲਿਆ ਫਿਰ ਦੋ ਰੋਟੀਆਂ ਲਿਆ ਦੇ ਭਾਬੀ, ਨੂਨ ਧਰ ਕੇ।
ਉਹੀ ਬਸ ਬਾਈ ਕਾ ਘਰ, ਪਤਾ ਨਹੀਂ ਉਹ ਤੈਨੂੰ ਕਿਹੜੀਆਂ ਮੱਖਣੀਆਂ ਪਾ ਪਾ ਦਿੰਦੇ ਆ।
ਉਹ ਮੈਂ ਕਿਹਾ ਉਹ ਬਣਾਈ ਬੈਠੇ ਹੋਣਗੇ, ਤੈਨੂੰ ਬਣਾਉਣੀ ਪਊਗੀ।
ਅਸੀਂ ਵੀ ਨਾ ਬਣਾ ਕੇ ਰੱਖੀ ਬੈਠੇ ਆ, ਸਾਨੂੰ ਪਤਾ ਹੀ ਸੀਗਾ। ਹੂੰ ਤੂੰ ਜ਼ਿਆਦਾ ਨਾ ਉਹਨਾਂ ਦੀ ਮੇਰ ਮੇਰ ਜੀ ਨਾ ਕਰਾਇਆ ਕਰ ਤੂੰ, ਮੈਂ ਤੈਨੂੰ ਦੱਸਾਂ।
ਚੱਲ ਠੀਕ ਆ, ਕੋਈ ਨਹੀਂ ਜਾ। ਉਹ ਨਹੀਂ ਭਾਬੀ, ਮੈਂ ਤਾਂ ਪਹਿਲਾਂ ਤੋਂ ਹੀ ਐਂ ਕੰਮ ਕਰਦਾਗਾ, ਤੈਨੂੰ ਪਤਾ ਤਾਂ ਹੈ। ਤੁਹਾਨੂੰ ਪਤਾ ਨਹੀਂ ਕਿਉਂ ਹੁਣ ਮੈਂ ਮਾੜਾ ਲੱਗਣ ਲੱਗ ਗਿਆ।
ਲਿਆ ਕੇ ਦਿੰਨੀ ਆ ਮੈਂ ਰੋਟੀ ਤੇ ਜਾ ਕੇ ਵਾੜੇ 'ਚ ਕੰਮ ਕਰਾਇਆ। ਨਾਲੇ ਮੇਰੀ ਗੱਲ ਸੁਣ ਲੈ, ਜੇ ਉਹ ਫੇਰ ਉਧਰੋਂ ਮੁੰਡਾ ਜਾ ਆ ਗਿਆ ਨਾ ਤੇ ਉਹਦੇ ਨਾਲ ਤੈਨੂੰ ਗੱਲਾਂ ਕਰਦੇ ਨੂੰ ਤੇਰੇ ਵੀਰੇ ਨੇ ਦੇਖ ਲਿਆ ਤਾਂ ਆਪਦਾ ਪੜਿਆ ਵਿਚਾਰ ਲਈ।
ਨਾ ਹੁਣ ਤੁਸੀਂ ਚਾਹੁੰਦੇ ਕੀ ਹੋ, ਮੈਂ ਉਹਨਾਂ ਨੂੰ ਬੁਲਾਵਾਂ ਵੀ ਨਾ?
ਅਸੀਂ ਤੈਨੂੰ ਇਹ ਨਹੀਂ ਕਹਿੰਦੇ ਵੀ ਉਹਨਾਂ ਨੂੰ ਬੁਲਾਣਾ, ਇਹ ਕਹਿੰਦੇ ਆ ਵੀ ਜੇ ਸਾਡੇ ਤੇ ਕੰਮ ਕਰੀ ਜਾਂਦਾ ਨਾ ਇੱਧਰ ਤੇ ਆਪਦਾ ਕੰਮ ਵੱਲ ਧਿਆਨ ਦੇ।
ਤੁਸੀਂ ਤਾਂ ਐਂ ਗੱਲ ਕਰਦੇ ਹੋ ਜਿਵੇਂ ਮੁੱਲ ਖਰੀਦ ਲਿਆ ਹੁੰਦਾ ਤੁਸੀਂ ਲੱਖ ਰੁਪਇਆ ਦੇ ਕੇ ਮੈਨੂੰ।
ਕਰ ਗੱਲ, ਅਸੀਂ ਤਾਂ ਤੈਨੂੰ ਖਰੀਦਣ ਨੂੰ ਤਿਆਰ ਆ, ਤੂੰ ਹੀ ਨਹੀਂ ਉਹਨਾਂ ਦਾ ਖਹਿੜਾ ਛੱਡਦਾ।
ਪਤਾ ਨਹੀਂ ਭਾਬੀ ਨੂੰ ਕੀ ਹੋਇਆ, ਪਹਿਲਾਂ ਤਾਂ ਭਾਬੀ ਚੰਗੀ ਭਲੀ ਸੀ, ਆ ਭੂਆ ਵਰਗਿਆਂ ਨੂੰ।
ਆ ਜੱਗਾ ਕਿਵੇਂ ਜਾਂਦਾ ਬਾਹਲੀ ਤੇਜ਼? ਉਹ ਜੱਗੇ ਓਏ, ਉਹ ਕਿਵੇਂ ਬਾਹਲੀ ਤੇਜ਼ ਜਾਂਦਾ?
ਹਾਂ ਬਾਈ, ਕੁਛ ਨਹੀਂ।
ਕਿ ਬੁੰਦ ਲਿਆ ਫਿਰਦਾ ਸੌਖਾ?
ਉਹ ਨਾ ਨਾ ਬਈ, ਉਹ ਸਵੇਰੇ ਮੈਂ ਤੁਹਾਡੇ ਨਹੀਂ ਜਲਦੀ ਆ ਗਿਆ ਸੀਗਾ, ਉਹ ਬਾਈ ਵਰਗੇ ਬੋਲੀ ਜਾਂਦੇ ਸੀ, ਭਾਬੀ ਨੇ ਵੀ ਬਾਲਾ ਕੁਛ ਬੋਲਿਆ।
ਹਾਂ, ਅੱਛਾ।
ਉਹ ਹੁਣ ਪਸ਼ੂ ਭੁੱਖੇ ਖੜਿਆ, ਉਧਰ ਜਾਣਾ ਉਹਨਾਂ ਨੂੰ।
ਉਹ ਚੱਲ ਪਸ਼ੂ ਤਾਂ ਭੁੱਖੇ ਖੜਿਆ, ਕੋਈ ਨਹੀਂ। ਤੂੰ ਤਾਂ ਰੋਟੀ ਪਾਣੀ ਖਾ ਲਿਆ, ਚਾਹ ਪਾਣੀ ਪੀ ਲਿਆ ਕੋਈ? ਕਿ ਉਹੀ ਤਾਂ ਹੀ ਲਾਈ ਬੈਠੇ ਬਲਦਾਂ ਨੂੰ ਤੈਨੂੰ।
ਚਾਹ ਚਾਹ ਪੀਤੀ ਆ ਬਾਈ ਕੱਲੀ। ਮੈਂ ਕਿਹਾ ਸੀ ਤੁਹਾਡੇ ਨਹੀਂ ਜਾਣਾ, ਮੈਂ ਰੋਟੀ ਖਾ ਆਉਣਾ, ਅੱਗੇ ਇੱਥੇ ਤੈਨੂੰ ਰੋਟੀ ਨਹੀਂ ਮਿਲਦੀ।
ਓਹੋ, ਹਾਂ ਹਾਂ।
ਭਾਈ ਇੰਨਾ ਕਹਿ ਕੇ ਤੈਨੂੰ ਪਤਾ ਵੀ ਜਦੋਂ ਬੋਲੀ ਗਏ ਬੋਲੀ ਗਏ, ਆਪਦਾ ਜੀ ਨਹੀਂ ਕੀਤਾ ਖਾਣ ਨੂੰ।
ਉਹ ਯਾਰ ਇਹਦਾ ਜਮਾਂ ਹੀ ਜ਼ੁਲਮ ਤੇ ਉਤਰੇ, ਖੂਨ ਹੀ ਸਫੈਦ ਹੋ ਗਿਆ ਇਹਨਾਂ ਦਾ, ਜ਼ਮੀਰ ਮਰ ਗਈ ਇਹਨਾਂ ਦੀ।
ਹੋਰ ਬਈ ਸਮਝ ਨਹੀਂ ਲੱਗਦੀ, ਜਿੱਦੇ ਦੇ ਤੁਸੀਂ ਅੱਡ ਹੋਏ ਹੋ ਇਹਨਾਂ ਨੂੰ ਪਤਾ ਨਹੀਂ ਕੀ ਹੋਇਆਗਾ। ਕੋਈ ਕਿਵੇਂ ਬੋਲਦਾ, ਕੋਈ ਕਿਵੇਂ ਬੋਲਦਾ। ਪਹਿਲਾਂ ਚੰਗੇ ਭਲੇ ਸੀ, ਭਾਬੀ ਵੀ ਬਾਹਲੀ ਵਧੀਆ ਸੀ। ਹੁਣ ਤਾਂ ਬਈ ਮਾਸੀ ਨੇ ਉਹਨੂੰ ਪਤਾ ਨਹੀਂ ਕੀ ਕਿਹਾ, ਉਹਨੂੰ ਵੀ ਆਪਦੇ ਵੱਲ ਦਾ ਕਰ ਲਿਆ, ਬਾਹਲਾ ਕੌੜਾ ਬੋਲਦੀ ਆ।
ਉਹ ਯਾਰ ਮਾਸੀ ਨੇ ਤਾਂ ਕੀ ਇਹਦਾ ਯਾਰ ਪੈਸੇ ਦੇ ਯਾਰ ਹੋ ਗਏ, ਤੈਨੂੰ ਮੈਂ ਸਹੀ ਗੱਲ ਦੱਸਦਾ ਹੈਂ, ਪੈਸਾ ਹੋ ਗਿਆ ਮੁੱਖ ਕੰਮ ਹੋ ਗਿਆ, ਆਪ ਨੂੰ ਨਾ ਡੱਕਾ ਕਰਨਾ ਪਵੇ।
ਸਮਝ ਨਹੀਂ ਲੱਗਦੀ ਬਈ ਮੈਨੂੰ। ਅੱਜ ਤੜਕੇ ਮੈਨੂੰ ਕਹਿੰਦੇ ਸਾਡੇ ਪੈਸੇ ਮੋੜ ਦੇ, ਜੇ ਨਹੀਂ ਸਾਡੇ ਕੰਮ ਕਰਨਾ ਤਾਂ ਨਹੀਂ ਸਾਡੇ ਪਹਿਲਾਂ ਆਇਆ ਕਰ। ਮੈਂ ਹੁਣ ਕਿਵੇਂ ਬਈ, ਮੈਂ ਸ਼ੁਰੂ ਤੋਂ ਮੈਂ ਕਦੇ ਸੋਚਿਆ ਨਹੀਂ ਸੀ, ਨਾ ਮੇਰੇ ਬਾਪੂ ਨੇ ਸੋਚਿਆ ਸੀ। ਤੁਹਾਨੂੰ ਪਤਾ ਨਾ ਮੇਰਾ ਬਾਪੂ ਕਿਹੜੇ ਵੇਲੇ ਦਾ ਤੁਹਾਡੇ ਕੰਮ ਕਰਦਾ ਸੀਗਾ।
ਉਹ ਯਾਰ ਹੁਣ ਇਹ ਭੁੱਲ ਗਏ, ਮੇਰੇ ਤਾਂ ਯਾਦ ਹੀ ਆ ਸਾਰਾ ਕੁਛ। ਪੰਜਾਹ ਹਜ਼ਾਰ ਦੀ ਕਿੱਡੀ ਗੱਲ ਆ ਯਾਰ, ਤੜਕੇ ਦੇ ਦਾਂਗੇ ਆਪਾਂ। ਪਰ ਤੂੰ ਐਂ ਦੇਖ, ਤੇਰਾ ਬਾਪੂ ਪੁਰਾਣਾ ਸੀ, ਸਾਡੇ ਦੋਨੇ ਘਰਾਂ ਦੇ ਵਿੱਚ ਉਹਨੇ ਸਾਂਝਾ ਕੰਮ ਕੀਤਾ ਹੈ। ਤੂੰ ਇੱਕ ਵਾਰੀ ਉਹਦੇ ਨਾਲ ਗੱਲ ਕਰ ਵੀ ਮੈਂ ਕਿਵੇਂ ਕਰਾਂ, ਵੀ ਇੱਧਰ ਰਹਾਂ ਕਿ ਉੱਧਰ ਰਹਾਂ ਮੈਂ।
ਉਹੀ ਤਾਂ ਬਈ, ਮੈਂ ਤਾਂ ਚਾਹਣਾ ਕਿ ਮੈਂ ਸਾਂਝਾ ਸਹੀ ਰਵਾਂ ਤੁਹਾਡਾ ਯਾਰ, ਪਰ ਇਹ ਗੱਲ ਨੂੰ ਨਹੀਂ ਸਮਝਦੇ।
ਹੂੰ
ਇਹ ਕਹਿੰਦੇ ਆ ਸਾਡੇ, ਹੁਣ ਤੂੰ ਐਂ ਦੇਖ ਬਈ, ਤੁਹਾਡੇ ਮੈਂ ਕੰਮ ਕਰਦਾ ਮੈਨੂੰ ਆਪਦਾ ਲੱਗਦਾ, ਠੀਕ ਹੈ ਵੀ ਮੈਂ ਆਪਦਾ ਹੀ ਕੰਮ ਕਰੀ ਜਾਣਾ। ਜਦੋਂ ਮੈਂ ਇਹਨਾਂ ਦੇ ਕੰਮ ਕਰਨ ਜਾ ਵੜਦਾ, ਪਤਾ ਨਹੀਂ ਬਈ ਐਂ ਜੱਜੀ ਕਰਦਾ ਵੀ ਯਾਰ ਕਾਹ ਤੋਂ ਵੀ ਕਾਹ ਤੋਂ ਕਰੀ ਜਾਣਾ ਇਹ, ਬਈ ਰੋਹ ਮਾਰਦੇ ਆ ਬੰਦੇ ਤੇ।
ਉਹ ਬੁੜੀਆਂ ਦੇ ਹੱਥ ਮੁਖਤਿਆਰੀ ਹੋ ਗਈ, ਤੈਨੂੰ ਨਹੀਂ ਪਤਾ, ਬੁੜੀਆਂ ਦੇ ਗਿੱਚੀ ਪਿੱਛੇ ਮੱਤ ਹੁੰਦੀ ਆ। ਬੰਦਾ ਹੋਵੇ ਕੋਈ ਡਰ ਹੋਵੇ, ਕਾਲੇ ਦਾ ਤਾਂ ਡਰ ਨਹੀਂ ਰਿਹਾ, ਚਬੜ ਚਬੜ ਉਹਦੀ ਬਹੂ ਬੋਲੀ ਜਾਂਦੀ ਰਹਿੰਦੀ ਆ ਹੈਂ।
ਉਹੀ ਤਾਂ ਗੱਲ ਆ ਬਈ, ਮੈਂ ਤਾਂ ਆਪ ਇਹੀ ਸੋਚਦਾ ਹੁੰਨਾ। ਹੁਣ ਮੈਂ ਤੜਕੇ ਦਾ ਤੁਹਾਡੇ ਘਰੇ ਆਇਆ ਸੀਗਾ, ਇੰਨਾ ਜੀ ਲੱਗਿਆ ਸੁੱਖ ਨਾਲ ਕੰਮ ਕਰਕੇ, ਪੂਰੀ ਰੂਹ ਖੁਸ਼ ਹੋ ਗਈ। ਜਦੋਂ ਮੈਂ ਉੱਧਰ ਗਿਆ, ਉਹ ਮੈਨੂੰ ਕੱਲੀ ਕਣਕ ਲੱਦਣੀ ਔਖੀ ਹੋ ਗਈ ਬਈ।
ਚੱਲ ਕੋਈ ਨਹੀਂ ਯਾਰ, ਤੇ ਤੂੰ ਆਪਦੇ ਡੈਡੀ ਨਾਲ ਗੱਲ ਕਰ ਤੇ ਫੇਰ ਮੈਨੂੰ ਦੱਸ ਵੀ ਕਿਵੇਂ ਕਰਨਾ। ਜਿੱਥੇ ਤੇਰਾ ਦਿਲ ਤੇ ਇਹਨੂੰ ਤਸੱਲੀ ਹੋਣੀ ਚਾਹੀਦੀ ਆ ਤੇਰੇ, ਫੇਰ ਕੰਮ ਹੁੰਦਾ ਹੁੰਦਾ। ਜਿੱਥੇ ਮਨ ਖੁਸ਼ ਆ, ਰੁਪਈਆ ਤਾਂ ਬੰਦਾ ਲੱਖਾਂ ਵੀ ਕਮਾ ਲੂਗਾ।
ਉਹੀ ਤਾਂ ਗੱਲ ਆ ਬਈ। ਚੱਲ ਕੋਈ ਨਹੀਂ, ਮੈਂ ਬਾਪੂ ਨਾਲ ਗੱਲ ਕਰੂੰਗਾ, ਫਿਰ ਤੈਨੂੰ ਦੱਸੂਗਾ।
ਲੈ ਜਾ ਕੇ ਉਹਨੂੰ ਦੇਖਾਂ ਪਹਿਲਾਂ ਤਾਂ ਵੀ ਕਿਸੇ ਕੰਮ ਧੰਦੇ ਨੂੰ ਉਹਨੇ ਨਿਬੇੜਿਆ ਕਿ ਨਾ, ਉਹੀ ਕਿਤੇ ਖੜਾ ਹੋਵੇ। ਇੱਕ ਤਾਂ ਨਾ ਉਹਨੂੰ ਐਂ ਬਾਲਾ ਰਹਿੰਦਾ ਵੀ ਮੈਂ ਵਿਹਲਾ ਰਵਾਂ। ਹਾਏ ਦੇਖੀ ਕਿਵੇਂ ਗੱਲਾਂ ਮਾਰੀ ਜਾਂਦਾ। ਵੇ ਜੱਗਿਆ।